ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵਿਚਾਰ ਚਰਚਾ ਇਹ ਹੈ ਸੱਚਖੰਡ ਸ੍ਰੀ ਹਰਮੰਦਰ ਸਾਹਿਬ Amritsar ਤੋਂ ਆਏ ਅੱਜ ਦੇ ਪਾਵਨ ਮੁਖਵਾਕ ਤੇ। ਅੱਜ ਤਾਰੀਖ ਹੈ ਬਾਈ ਜੁਲਾਈ ਦੋ ਹਜ਼ਾਰ ਪੱਚੀ ਤੇ ਇਹ ਬਾਣੀ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੀ ਉਚਾਰਨ ਕੀਤੀ ਹੋਈ ਹੈ।
ਹਾਂਜੀ।
ਰਾਗ ਜੈਤਸਰੀ ਵਿੱਚ Ang ਛੇ ਸੌ ਛਿਆਨਵੇਂ ਤੇ ਦਰਜ ਹੈ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ।
ਬਿਲਕੁਲ।
ਇਸ ਪਾਵਨ ਸ਼ਬਦ ਦਾ ਅ, ਜਿਹੜਾ ਮਕਸਦ ਹੈ ਉਹ ਇਹੀ ਹੈ ਕਿ ਆਪਾਂ ਸਮਝੀਏ ਕਿ ਗੁਰੂ ਦੀ ਅਗਵਾਈ ਤੇ ਨਾਮ ਦਾ ਆਸਰਾ ਕਿੰਨਾ ਜ਼ਰੂਰੀ ਹੈ। ਸ਼ੁਰੂਆਤ ਹੀ ਦੇਖੋ ਕਿੰਨੀ ਕਮਾਲ ਦੀ ਹੈ। ਮੇਰੇ ਹੀਅਰੇ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੇ ਮਾਥਾ।
ਹਾਂਜੀ।
ਭਾਵ ਕਿ ਜਦੋਂ ਗੁਰੂ ਨੇ ਅ, ਕਿਰਪਾ ਕਰਕੇ ਮੱਥੇ ਤੇ ਹੱਥ ਰੱਖਿਆ ਤਾਂ ਉਹ ਪਰਮਾਤਮਾ ਦਾ ਅਮੋਲਕ ਨਾਮ, ਉਹ ਰਤਨ, ਉਹ ਹਿਰਦੇ 'ਚ ਵਸ ਗਿਆ।
ਹਾਂਜੀ।
ਇਹ ਕੋਈ ਸਿਰਫ ਕਵਿਤਾ ਨਹੀਂ ਹੈ, ਇਹ ਤਾਂ ਇੱਕ ਮਤਲਬ ਰੂਹਾਨੀ ਤਬਦੀਲੀ ਦੀ ਗੱਲ ਹੈ ਨਾ।
ਬਿਲਕੁਲ ਬਿਲਕੁਲ। ਇਹ ਗੁਰੂ ਦਾ ਹੱਥ, ਇਹ ਸਿਰਫ ਕੋਈ ਸਰੀਰਕ ਛੋਹ ਨਹੀਂ ਹੈ, ਇਹ ਤਾਂ ਗੁਰੂ ਦੀ ਬਖਸ਼ਿਸ਼ ਹੈ, ਉਹਦੀ ਸ਼ਕਤੀ ਹੈ।
ਹਾਂ।
ਤੇ ਇਹਦਾ ਅਸਰ ਕੀ ਹੁੰਦਾ? ਅਗਲੀ ਤੁਕ 'ਚ ਦੱਸਿਆ, ਜਨਮ ਜਨਮ ਕੇ ਕਿਲਬਿਕ ਦੁੱਖ ਉਤਰੇ, ਗੁਰਨਾਮ ਦਿਓ ਰਿਨ ਲਾਥਾ।
ਅੱਛਾ।
ਮਤਲਬ ਜਿਹੜੇ ਜਨਮਾਂ ਜਨਮਾਂ ਦੇ ਪਾਪ ਨੇ, ਡੂੰਘੇ ਦੁੱਖ ਨੇ, ਉਹ ਸੰਸਕਾਰ ਨੇ, ਉਹ ਸਭ ਉਤਰ ਗਏ ਜਦੋਂ ਗੁਰੂ ਨੇ ਨਾਮ ਦਿੱਤਾ, ਸਾਰੇ ਕਰਜ਼ੇ, ਸਾਰੇ ਬੋਝ ਲਹਿ ਗਏ।
ਹਾਂ, ਸਹੀ ਗੱਲ ਹੈ।
ਤੇ ਅੱਜ ਦੇਖੋ, ਅੱਜ ਦੇ ਸਮੇਂ 'ਚ ਜਦੋਂ ਆਪਾਂ ਖਬਰਾਂ ਸੁਣਦੇ ਹਾਂ, ਦੁਨੀਆ 'ਚ ਕੀ ਹੋ ਰਿਹਾ ਹੈ, ਕਿੰਨੀ ਬੇਚੈਨੀ ਹੈ, ਕਿੰਨਾ ਡਰ ਹੈ।
ਹਾਂਜੀ ਬਿਲਕੁਲ, ਮਨ ਉਲਝ ਜਾਂਦਾ ਹੈ।
ਹਾਂ, ਤੇ ਉਦੋਂ ਇਹ ਸਮਝ ਆਉਂਦੀ ਹੈ ਕਿ ਆਪਣੀ ਹਿੰਮਤ ਨਾਲ ਸ਼ਾਇਦ ਇਹਨਾਂ ਡੂੰਘੇ ਦੁੱਖਾਂ ਤੋਂ ਪਾਰ ਨਹੀਂ ਪਾਇਆ ਜਾ ਸਕਦਾ।
ਹੂੰ।
ਗੁਰੂ ਦੀ ਸ਼ਰਨ ਤੇ ਨਾਮ ਹੀ ਮਤਲਬ ਅਸਲ ਹੱਲ ਹੈ।
ਤੇ ਫਿਰ ਰਹਾਉ ਦੀ ਤੁਕ ਆਉਂਦੀ ਹੈ, ਜਿਹੜੀ ਸਾਰੇ ਸ਼ਬਦ ਦਾ ਅ, ਧੁਰਾ ਹੁੰਦੀ ਹੈ ਨਾ।
ਹਾਂਜੀ ਬਿਲਕੁਲ, ਉਹ ਤਾਂ ਕੇਂਦਰੀ ਨੁਕਤਾ ਹੈ।
ਮੇਰੇ ਮਨ ਭਜ ਰਾਮ ਨਾਮ ਸਭ ਅਰਥਾ, ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਮੈ ਜੀਵਨ ਬਿਰਥਾ।
ਹਾਂਜੀ, ਗੁਰੂ ਸਾਹਿਬ ਸਿੱਧਾ ਮਨ ਨੂੰ ਸਮਝਾ ਰਹੇ ਨੇ ਕਿ ਹੇ ਮੇਰੇ ਮਨ, ਰਾਮ ਦਾ ਨਾਮ ਜਪ, ਇਸੇ ਵਿੱਚ ਸਾਰੇ ਮਨੋਰਥ, ਸਾਰੇ ਪਦਾਰਥ ਨੇ, ਸਭ ਅਰਥਾ।
ਹਾਂ, ਸਭ ਕੁਝ ਇਸੇ 'ਚ ਹੈ। ਪਰ ਇਹ ਨਾਮ ਮਿਲਦਾ ਕਿਵੇਂ ਹੈ? ਉਹ ਕਹਿੰਦੇ ਨੇ ਪੂਰੇ ਗੁਰੂ ਰਾਹੀਂ ਹਿਰਦੇ 'ਚ ਪੱਕਾ ਹੁੰਦਾ ਹੈ।
ਬਿਲਕੁਲ, ਤੇ ਜੇ ਇਹ ਨਾਮ ਨਹੀਂ ਤਾਂ ਜੀਵਨ ਵਿਅਰਥ ਹੈ, ਬਿਨੁ ਨਾਵੈ ਜੀਵਨ ਵਿਰਥਾ।
ਸਿੱਧੀ ਗੱਲ।
ਹਾਂਜੀ, ਤੇ ਫਿਰ ਇਸ ਨੂੰ ਹੋਰ ਸਪਸ਼ਟ ਕਰਨ ਲਈ ਗੁਰੂ ਸਾਹਿਬ ਦੂਜਾ ਪਾਸਾ ਵੀ ਦਿਖਾਉਂਦੇ ਨੇ, ਜਿਹੜੇ ਗੁਰੂ ਤੋਂ ਬਿਨਾਂ ਨੇ।
ਹਾਂ, ਉਹਨਾਂ ਦਾ ਕੀ ਹਾਲ ਹੈ?
ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਉਹ ਮਨਮੁਖ ਨੇ, ਆਪਣੇ ਮਨ ਦੇ ਪਿੱਛੇ ਚੱਲਣ ਵਾਲੇ।
ਅੱਛਾ।
ਗੁਰੂ ਤੋਂ ਬਿਨਾਂ ਉਹ ਮੂਰਖ ਬਣੇ ਰਹਿੰਦੇ ਨੇ ਤੇ ਹਮੇਸ਼ਾ ਮਾਇਆ ਦੇ ਮੋਹ 'ਚ ਉਹ ਫਸੇ ਰਹਿੰਦੇ ਨੇ।
ਹੂੰ, ਕਿਉਂ ਫਸੇ ਰਹਿੰਦੇ ਨੇ?
ਕਿਉਂਕਿ ਤਿਨ ਸਾਧੂ ਚਰਨ ਨਾ ਸੇਵੈ ਕਬਹੂ, ਤਿਨ ਸਭ ਜਨਮ ਅਕਾਥਾ।
ਉਹਨਾਂ ਨੇ ਕਦੇ ਸਾਧੂ ਚਰਨ, ਮਤਲਬ ਗੁਰੂ ਦੀ ਸੰਗਤ, ਗੁਰੂ ਦੀ ਸਿੱਖਿਆ, ਗੁਰੂ ਦਾ ਰਾਹ, ਉਹਦੀ ਸੇਵਾ ਨਹੀਂ ਕੀਤੀ, ਉਹਨੂੰ ਕਮਾਇਆ ਨਹੀਂ।
ਹਾਂਜੀ। ਠੀਕ ਹੈ।
ਨਤੀਜਾ ਸਾਰਾ ਜਨਮ ਬੇਕਾਰ, ਅਕਾਥਾ ਚਲਾ ਗਿਆ।
ਤੇ ਇਹ ਜਿਹੜੀ ਸਾਧੂ ਚਰਨ ਦੀ ਸੇਵਾ ਹੈ, ਇਹ ਸਿਰਫ ਕੋਈ ਬਾਹਰੀ ਕਿਰਿਆ ਹੈ ਜਾਂ ਇਹਦਾ ਕੋਈ ਡੂੰਘਾ ਮਤਲਬ ਹੈ? ਕਿਉਂਕਿ ਅਗਲੀ ਤੁਕ ਕਹਿੰਦੀ ਹੈ, ਜਿਨ ਸਾਧੂ ਚਰਨ ਸਾਧ ਪਗ ਸੇਵੇ ਤਿਨ ਸਫਲਿਓ ਜਨਮ ਸਨਾਥਾ।
ਬਹੁਤ ਵਧੀਆ ਸਵਾਲ ਹੈ। ਦੇਖੋ, ਸਾਧੂ ਚਰਨ ਸੇਵੇ ਦਾ ਮਤਲਬ ਸਿਰਫ ਉਹ ਪੈਰ ਧੋਣਾ ਜਾਂ ਸਰੀਰਕ ਸੇਵਾ ਹੀ ਨਹੀਂ।
ਹਾਂ।
ਇਹਦਾ ਅਸਲ ਮਤਲਬ ਹੈ ਗੁਰੂ ਦੇ ਉਪਦੇਸ਼ ਨੂੰ ਕਮਾਉਣਾ, ਗੁਰੂ ਅੱਗੇ ਪੂਰੀ ਤਰ੍ਹਾਂ ਸਮਰਪਣ ਕਰ ਦੇਣਾ।
ਹਾਂ। ਅੱਛਾ, ਸਮਝ ਗਿਆ।
ਹਾਂਜੀ, ਤੇ ਜਿਹੜੇ ਇਹ ਕਰਦੇ ਨੇ ਉਹਨਾਂ ਦਾ ਜੀਵਨ ਸਫਲ ਹੋ ਜਾਂਦਾ ਹੈ। ਉਹ ਸਨਾਥ ਹੋ ਜਾਂਦੇ ਨੇ, ਮਤਲਬ ਮਾਲਿਕ ਵਾਲੇ, ਆਸਰੇ ਵਾਲੇ ਬਣ ਜਾਂਦੇ ਨੇ।
ਹਾਂਜੀ ਹਾਂਜੀ।
ਤੇ ਜਦੋਂ ਇਹ ਅਹਿਸਾਸ ਹੁੰਦਾ ਹੈ, ਫਿਰ ਅੰਦਰੋਂ ਨਿਮਰਤਾ ਆਉਂਦੀ ਹੈ। ਅਗਲੀ ਤੁਕ ਇਹੀ ਅਰਦਾਸ ਹੈ, ਮੋ ਕੋ ਕੀਜੇ ਦਾਸ ਦਾਸਨ ਕੋ ਹਰ ਦਇਆ ਧਾਰ ਜਗੰਨਾਥਾ।
ਵਾਹ, ਕਿ ਮੈਂ ਤਾਂ ਦਾਸਾਂ ਦਾ ਵੀ ਦਾਸ ਹਾਂ।
ਹਾਂਜੀ, ਇਹੀ ਭਾਵਨਾ ਗੁਰੂ ਦੀ ਕਿਰਪਾ ਦਿਵਾਉਂਦੀ ਹੈ।
ਤੇ ਫਿਰ ਅੰਤ ਵਿੱਚ ਇੱਕ ਬਹੁਤ ਹੀ ਮਤਲਬ ਅਮ, ਨਿਮਰਤਾ ਵਾਲੀ ਗੱਲ ਹੈ ਤੇ ਅਰਦਾਸ ਵੀ ਹੈ।
ਬਿਲਕੁਲ। ਦੇਖੋ, ਜੀਵ ਆਪਣੀ ਅਸਲੀਅਤ ਕਿਵੇਂ ਬਿਆਨ ਕਰ ਰਿਹਾ ਹੈ। ਹਮ ਅੰਧੂਲੇ ਗਿਆਨਹੀਨ ਅਗਿਆਨੀ ਕਿਉ ਚਾਲਾ ਹਮ ਮਾਰਗ ਪੰਥਾ।
ਹੂੰ।
ਅਸੀਂ ਤਾਂ ਅੰਨ੍ਹੇ ਹੈ ਆਤਮਕ ਤੌਰ ਤੇ, ਗਿਆਨ ਹੈ ਨਹੀਂ, ਅਗਿਆਨੀ ਹਾਂ, ਸਾਨੂੰ ਪਤਾ ਨਹੀਂ ਸਹੀ ਰਾਹ ਕਿਹੜਾ ਹੈ, ਅਸੀਂ ਕਿਵੇਂ ਤੁਰੀਏ।
ਹਾਂ, ਇਹ ਤਾਂ ਬਹੁਤ ਵੱਡੀ ਬੇਬਸੀ ਹੈ।
ਬਿਲਕੁਲ। ਤੇ ਇਸ ਬੇਬਸੀ ਦਾ ਇਲਾਜ ਕੀ ਹੈ? ਉਹ ਅਗਲੀ ਤੁਕ 'ਚ ਅਰਦਾਸ ਹੈ, ਹਮ ਅੰਧਲੇ ਕੋ ਗੁਰ ਅੰਚਲ ਦੀਜੈ ਜਨ ਨਾਨਕ ਚਲਹਿ ਮਿਲੰਥਾ।
ਗੁਰ ਅੰਚਲ।
ਗੁਰੂ ਦਾ ਪੱਲਾ, ਗੁਰੂ ਦਾ ਆਸਰਾ, ਗੁਰੂ ਦੀ ਸੇਧ।
ਹਾਂਜੀ।
ਜਦੋਂ ਵੀ ਜ਼ਿੰਦਗੀ 'ਚ ਭਟਕਣ ਹੋਵੇ, ਕੁਝ ਸਮਝ ਨਾ ਆਵੇ, ਕੀ ਕਰੀਏ?
ਹਾਂ, ਅੱਜ ਕੱਲ੍ਹ ਬਹੁਤ ਹੁੰਦਾ ਐਦਾਂ, ਅੰਦਰ ਵੀ ਬਾਹਰ ਵੀ।
ਹਾਂ, ਚਾਹੇ ਅੰਦਰੂਨੀ ਉਲਝਣਾਂ ਹੋਣ, ਚਾਹੇ ਬਾਹਰ ਦੁਨੀਆ ਦੀਆਂ ਮੁਸ਼ਕਿਲਾਂ, ਹੱਲ ਇੱਕੋ ਹੈ, ਗੁਰੂ ਦਾ ਪੱਲਾ ਫੜੋ।
ਮਤਲਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਸੇਧ ਲਓ।
ਬਿਲਕੁਲ, ਉਸੇ ਤੋਂ ਪੁੱਛੋ, ਉਸੇ ਤੋਂ ਸੇਧ ਲਓ।
ਤਾਂ ਫਿਰ ਸਾਰੀ ਇਸ ਵਿਚਾਰ ਚਰਚਾ ਦਾ ਅ, ਨਿਚੋੜ ਇਹੀ ਨਿਕਲਿਆ ਕਿ ਜੀਵਨ ਦਾ ਸਹੀ ਰਾਹ ਤੁਰਨ ਲਈ, ਮਨ ਸ਼ਾਂਤੀ ਲਈ ਤੇ ਬਾਹਰਲੀਆਂ ਮੁਸ਼ਕਲਾਂ ਨਾਲ ਲੜਨ ਲਈ ਗੁਰੂ ਦੀ ਬਖਸ਼ਿਸ਼, ਮਤਲਬ ਗੁਰੂ ਦਾ ਹੱਥ, ਤੇ ਗੁਰੂ ਦੀ ਸੇਧ ਯਾਨੀ ਗੁਰੂ ਦਾ ਅੰਚਲ ਤੇ ਨਾਲ ਪਰਮਾਤਮਾ ਦਾ ਨਾਮ ਸਿਮਰਨ।
ਹਾਂਜੀ। ਹਾਂ, ਇਹ ਤਿੰਨੇ ਚੀਜ਼ਾਂ ਲਾਜ਼ਮੀ ਨੇ।
ਇਹ ਬਹੁਤ ਜ਼ਰੂਰੀ ਨੇ। ਤੇ ਇਹ ਮੁਖਵਾਕ ਸਾਨੂੰ ਇਹੀ ਪ੍ਰੇਰਣਾ ਦੇ ਰਿਹਾ ਹੈ ਕਿ ਗੁਰੂ ਦੀ ਸ਼ਰਨ ਚ ਆਈਏ।
ਬਿਲਕੁਲ। ਤੇ ਇੱਥੇ ਇੱਕ ਸਵਾਲ ਫਿਰ ਸਾਰਿਆਂ ਲਈ ਬਣਦਾ ਹੈ ਸੋਚਣ ਵਾਲਾ, ਕਿ ਜਦੋਂ ਕੋਈ ਆਪਣੇ ਆਪ ਨੂੰ ਗੁਵਾਚਿਆ ਹੋਇਆ ਮਹਿਸੂਸ ਕਰੇ ਜਾਂ ਆਤਮਿਕ ਤੌਰ ਤੇ, ਜਿਵੇਂ ਸ਼ਬਦ 'ਚ ਕਿਹਾ, ਅੰਨ੍ਹਾ ਮਹਿਸੂਸ ਕਰੇ, ਤਾਂ ਉਹ ਆਪਣੀ ਰੋਜ਼ ਦੀ ਜ਼ਿੰਦਗੀ 'ਚ, ਆਪਣੇ ਕੰਮਾਂ ਕਾਰਾਂ 'ਚ, ਆਪਣੇ ਫੈਸਲਿਆਂ 'ਚ ਗੁਰੂ ਦੇ ਇਸ ਅੰਚਲ ਨੂੰ, ਇਸ ਸੇਧ ਨੂੰ ਸਰਗਰਮੀ ਨਾਲ ਕਿਵੇਂ ਫੜ ਸਕਦਾ ਹੈ, ਕਿਵੇਂ ਲਾਗੂ ਕਰ ਸਕਦਾ ਹੈ?
ਹਾਂਜੀ। ਹੂੰ। ਹਾਂ, ਇਹ ਬਹੁਤ ਅਹਿਮ ਨੁਕਤਾ ਹੈ, ਸੋਚਣ ਵਾਲਾ।
ਹਾਂਜੀ, ਇਸ ਤੇ ਵਿਚਾਰ ਕਰਨਾ ਬਣਦਾ ਹੈ।
ਆਪ ਸਭ ਦਾ ਦਿਨ ਬਹੁਤ ਵਧੀਆ ਤੇ ਬਰਕਤਾਂ ਭਰਿਆ ਹੋਵੇ ਜੀ। ਇਸ ਵਿਚਾਰ ਚਰਚਾ ਦੌਰਾਨ ਜੇ ਗੁਰਬਾਣੀ ਦੇ ਉਚਾਰਨ ਵਿੱਚ ਜਾਂ ਅਰਥਾਂ ਦੀ ਵਿਆਖਿਆ ਵਿੱਚ ਸਾਡੇ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਕਿਰਪਾ ਕਰਕੇ ਖਿਮਾ ਕਰਨਾ ਜੀ। ਖਿਮਾ ਦੇ ਜਾਚਕ ਹਾਂ।
ਜੀ ਹਾਂਜੀ, ਬਖਸ਼ ਲੈਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।